ਸੋ ਨਿਹਾਲ। ਕਰੋ ਚੈੱਕ ਵਾਹਿਗੁਰੂ ਜੀ ਵਿਊ। ਇੱਧਰ ਤੁਸੀਂ ਵੇਖ ਸਕਦੇ ਹੋ ਟਾਂਗੇ ਸ਼ਿੰਗਾਰੇ ਹੋਏ ਆ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਸਾਰਿਆਂ ਨੂੰ। ਕਿਵੇਂ ਸਾਰੇ ਠੀਕ ਠਾਕ ਹੋ? ਚੜ੍ਹਦੀ ਕਲਾ। ਇਸ ਟਾਈਮ ਸਵੇਰ ਦੇ 5 ਵੱਜ ਗਏ ਆ ਤੇ ਚੱਲੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ। ਤੇ ਅੱਜ 6 ਵਜੇ ਯਾਤਰਾ ਸ਼ੁਰੂ ਹੋਣੀ ਆ, ਜਿਹੜੇ ਬਾਕੀ ਚਾਰ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਵਾਲੇ ਰਹਿੰਦੇ ਸੀ। ਤੇ ਹੁਣ ਪਹਿਲਾਂ ਮੱਥਾ ਟੇਕ ਕੇ ਤੇ ਫਿਰ ਚਾਹ ਦਾ ਪਕੌੜਿਆਂ ਦਾ ਲੰਗਰ ਛਕਾਂਗੇ। ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਵੇਖਿਓ। ਜਿਹੜੇ ਚੈਨਲ ਤੇ ਨਵੇਂ ਆਏ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਤੇ ਚਲੋ ਹੁਣ ਆਪਾਂ ਚੱਲਦੇ ਹਾਂ ਗੁਰਦੁਆਰਾ ਸਾਹਿਬ ਮੱਥਾ ਟੇਕਣ। ਗੁਰਦੁਆਰੇ ਵਾਹਿਗੁਰੂ ਜੀ ਮੱਥਾ ਟੇਕ ਕੇ ਤੇ ਹੁਣ ਚੱਲੇ ਲੰਗਰ ਹਾਲ, ਚਾਹ ਪਕੌੜਿਆਂ ਦਾ ਲੰਗਰ ਛਕਣ। ਉਹ ਲੰਗਰ ਹੀ ਆ, ਚਲ ਗਈਆਂ। ਸਵੇਰ ਦਾ ਵਾਹਿਗੁਰੂ ਜੀ ਬਿਲਡਿੰਗ ਦਾ ਵਿਊ ਵੇਖੋ।
ਕਿ ਵਾਹਿਗੁਰੂ ਜੀ ਇੱਥੇ ਕਮਰੇ ਬਹੁਤ ਸਾਫ਼ ਸੁਥਰੇ ਆ। ਤੁਹਾਨੂੰ ਜਾਣ ਲੱਗਿਆ ਕਿ ਕੈਮਰਿਆਂ ਦਾ ਵਿਊ ਵਿਖਾਵਾਂਗੇ। ਤੇ ਜਿਵੇਂ ਕਿ ਤੁਹਾਨੂੰ ਇੱਧਰ ਦੱਸਿਆ ਕਿ ਇੱਧਰ ਲੰਗਰ ਹਾਲ ਆ, ਤੇ ਅੱਜ ਵੇਖਦੇ ਆ ਕਿ ਕਿਹੜੇ ਟਾਈਪ ਦੇ ਪਕੌੜੇ ਚੱਲਣ ਡੇ ਆ ਲੰਗਰ 'ਚ। ਇਸ ਟਾਈਮ ਵਾਹਿਗੁਰੂ ਜੀ ਹੁਣ ਬੈਠੇ ਆ ਵੇਟਿੰਗ ਰੂਮ ਦੇ ਹਾਲ 'ਚ, ਤੇ ਇੱਥੇ ਵੇਟ ਕਰਨ ਡੇ ਆ ਆਪਣੀ ਬੱਸ ਦੀ, ਕਿਉਂਕਿ ਬੱਸ ਥੋੜ੍ਹੀ ਜਿਹੀ ਲੇਟ ਵਾ ਅੱਜ।
ਹਾਂ ਵਾਹਿਗੁਰੂ ਜੀ ਆਪਣੀ ਬੱਸ ਗਈ ਆ, ਤੇ ਜਿੱਥੇ ਆਪਾਂ ਹੁਣ ਅਗਲੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਨ ਚੱਲੇ ਆ।
ਆਓ ਜੀ, ਆ ਗਏ ਜੀ, ਆ ਗਏ, ਗੁਰਦਾਸਪੁਰ ਵੀ ਆ ਗਏ।
ਹਾਂਜੀ, ਆ ਗਏ ਜੀ, ਆ ਗਏ, ਆ ਗਏ। ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਸਾਡਾ ਕਰਕੇ ਲੇਟ ਹੋ ਗਏ। ਵੇਖੋ, ਅਸੀਂ ਤਾਂ ਕਿਹਾ ਸੀਗਾ ਕਿ 8:45 ਵਜੇ ਆ ਜਾਵਾਂਗੇ, 8:45 ਵਜੇ ਥੱਲੇ ਆ ਗਏ।
ਨਹੀਂ ਪੌਣੇ ਤੁਸੀਂ ਪਰ ਬੱਸ ਤੇ ਛੇਤੀ।
ਨਹੀਂ, ਇਹਨਾਂ ਨੇ ਵੀਰ ਜੀ ਹੁਣਾਂ ਨੂੰ ਪੁੱਛੋ ਜਿਨ੍ਹਾਂ ਨੇ ਟਾਈਮ ਦਿੱਤਾ।
ਪਤਾ ਵੀਰ ਜੀ ਬੈਠੇ ਜੇ ਹਨਾ ਇੱਥੇ? ਆ ਜਾਓ, ਆ ਜਾਓ।
ਪਾਣੀ ਵਾਲੀ ਬੋਤਲ।
ਪਾਣੀ ਵਾਲੀ ਬੋਤਲ ਪਤਾ ਨਹੀਂ ਕਿੱਟ 'ਚ ਹੋਣੀ ਆ।
ਤੇ ਵਾਹਿਗੁਰੂ ਜੀ ਅੱਜ ਤੁਹਾਨੂੰ ਦਰਸ਼ਨ ਕਰਾਵਾਂਗੇ ਗੁਰਦੁਆਰਾ ਗੁਰੂ ਨਾਨਕ ਸ਼ੀਤਲ ਕੁੰਡ ਰਾਜਗੀਰ ਨਾਲੰਦਾ। ਇੱਥੋਂ ਪਟਨਾ ਸਾਹਿਬ ਤੋਂ 105 ਕਿਲੋਮੀਟਰ ਦੂਰ ਵਾ ਗੁਰਦੁਆਰਾ ਸਾਹਿਬ, ਤਾਂ ਕਰਕੇ ਅੱਜ ਬੱਸ ਤੇ ਜਾ ਰਹੇ ਹਾਂ। ਤੇ ਵੇਖੋ ਕਿੰਨਾ ਟਾਈਮ ਲੱਗਦਾ ਪਹੁੰਚਣ ਤੇ। ਆਹ ਵੀ ਬੱਸਾਂ ਟੂਰਿਸਟ ਆਈਆਂ ਹੋਈਆਂ ਵਾ, ਤੇ ਜਿਹੜੀ ਆਪਣੀ ਬੱਸ ਵਾ ਇਹ ਸੇਵਾ ਤੇ ਆ ਗੁਰਦੁਆਰਾ ਸਾਹਿਬ ਵੱਲੋਂ, ਸੰਗਤ ਨੂੰ ਦਰਸ਼ਨ ਕਰਾਉਂਦੀ ਲਾਗੇ ਲਾਗੇ ਗੁਰਦੁਆਰਾ ਸਾਹਿਬ ਦੇ। ਹੁਣ ਵਿਊ ਚੈੱਕ ਕਰੋ ਵਾਹਿਗੁਰੂ ਜੀ, ਪਹਾੜਾਂ ਦਾ ਵਿਊ। ਤੇ ਇੱਥੋਂ ਜਿੱਥੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਦੇ ਆਲੇ ਦੁਆਲੇ ਸਭ ਪਹਾੜ ਹੀ ਪਹਾੜ ਵਾ। ਤੇ ਤੁਸੀਂ ਦੇਖ ਸਕਦੇ ਪਸ਼ੂ ਚਾਰਾ ਚਰ ਰਹੇ ਆ।
ਤੇ ਬਾਕੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਹਾਨੂੰ ਜਾ ਕੇ ਸਰਵਣ ਕਰਾਵਾਂਗੇ।
ਬੋਲੇ ਸੋ ਨਿਹਾਲ। ਹੁਣ ਵਾਹਿਗੁਰੂ ਜੀ ਆ ਗਏ ਅਸੀਂ ਆਪਣੀ ਡੈਸਟੀਨੇਸ਼ਨ ਤੇ, ਤੇ ਸੰਗਤ ਲੱਗੀ ਉਤਰਨ। ਵਾਹਿਗੁਰੂ ਜੀ ਕੀ ਫਤਿਹ।
ਹੁਣ ਵਾਹਿਗੁਰੂ ਜੀ ਬੱਸ ਆਪਣੀ ਪਹੁੰਚ ਗਈ ਆ ਤੇ ਸੰਗਤ ਵਾਰੀ ਵਾਰੀ ਸਿਰ ਬੱਸ ਚੋਂ ਉਤਰਨ ਡਈ ਆ। ਤੇ ਬਾਕੀ ਟਾਈਮ ਵਾਹਵਾ ਲੱਗ ਗਿਆ, 2-2.5 ਘੰਟੇ ਲੱਗ ਗਏ ਤਕਰੀਬਨ ਪਹੁੰਚਦੇ ਆ। ਰਸਤਾ ਵੀ ਵਾਹਵਾ ਲੰਮਾ, 105 ਕਿਲੋਮੀਟਰ ਪੈ ਜਾਂਦਾ ਸ਼੍ਰੀ ਪਟਨਾ ਸਾਹਿਬ ਜੀ ਤੋਂ ਇਹ ਗੁਰਦੁਆਰਾ ਸਾਹਿਬ। ਤੇ ਬਾਕੀ ਆਲੇ ਦੁਆਲੇ ਤੁਸੀਂ ਵਿਊ ਵੇਖ ਸਕਦੇ ਜੀ। ਆਹ ਸਾਹਮਣੇ ਇਹ ਯਾਤਰੀ ਨਿਵਾਸ ਵਾ, ਜਿਹੜੇ ਦੂਰੋਂ ਆਉਂਦੇ ਆ ਯਾਤਰੀ ਉਹ ਇੱਥੇ ਰਾਤ ਰਹਿ ਵੀ ਸਕਦੇ ਆ। ਇੱਥੇ ਕਮਰੇ ਮਿਲਦੇ ਆ ਰੈਂਟ ਤੇ, ਤੇ ਉਹ ਇੱਥੇ ਕਮਰੇ ਦਾ ਰੈਂਟ ਭਰ ਕੇ ਤੇ ਇੱਥੇ ਰਾਤ ਰਹਿ ਸਕਦੇ ਆ। ਤੇ ਬਾਕੀ ਯਾਤਰੀ ਨਿਵਾਸ ਦੇ ਖੱਬੇ ਹੱਥ ਜੋੜਾ ਘਰ ਵਾ। ਤੇ ਬਾਕੀ ਕੋਈ ਨਹੀਂ, ਤੁਹਾਨੂੰ ਸਾਰੀ ਡਿਟੇਲ ਦਿੰਦੇ ਵੀਡੀਓ ਦੇ ਵਿੱਚ ਕਿ ਤੁਹਾਨੂੰ ਸਾਰਾ ਦਿਖਾਵਾਂਗੇ ਜੋੜਾ ਘਰ, ਇਤਿਹਾਸਕ ਜਿਹੜੀਆਂ ਚੀਜ਼ਾਂ ਉਹ ਵਿਖਾਵਾਂਗੇ ਤੇ ਬਾਕੀ ਇਤਿਹਾਸ ਨਾਲ ਵੀ ਜਾਣੂ ਕਰਾਵਾਂਗੇ। ਹੁਣ ਆਪਣੀ ਸਾਰੀ ਸੰਗਤ ਬੱਸ ਵਿੱਚ ਉਤਰ ਰਹੀ ਆ ਵਾਰੀ ਵਾਰੀ ਸਿਰ। ਤੇ ਟੋਟਲ ਆਪਣੀ ਜਥੇ 'ਚ 41 ਜਾਣੇ ਆ, 40-41 ਜਾਣੇ ਹੈਗੇ ਆ ਆਪਣੀ ਜਥੇ ਦੇ ਵਿੱਚ।
ਆ ਵਾਹਿਗੁਰੂ ਜੀ ਤੁਹਾਨੂੰ ਗੁਰਦੁਆਰਾ ਸਾਹਿਬ ਦਾ ਬਾਹਰ ਦਾ ਵਿਊ ਦਿਖਾਉਂਦੇ ਆ। ਤੇ ਆਹ ਸਾਹਮਣੇ ਬੱਸਾਂ ਲੱਗੀਆਂ ਹੋਈਆਂ ਵਾ। ਤੇ ਗੁਰਦੁਆਰਾ ਸਾਹਿਬ ਦਾ ਨਾਮ ਹੈਗਾ Gurdwara ਗੁਰੂ ਨਾਨਕ sheetal Kund Rajgir ਨਾਲੰਦਾ, ਇਹ ਗੁਰਦੁਆਰਾ ਸਾਹਿਬ ਦਾ ਨਾਮ ਆ। ਤੇ ਬਾਕੀ ਤੁਹਾਨੂੰ ਹੁਣ ਗਾੜੀ ਗੁਰਦੁਆਰਾ ਸਾਹਿਬ ਦਾ ਇਤਿਹਾਸ ਵੀ ਦੱਸਾਂਗੇ ਕਿ ਗੁਰਦੁਆਰਾ ਸਾਹਿਬ ਦਾ ਇਤਿਹਾਸ ਕੀ ਆ। ਤੇ ਵਲੌਗ ਨੂੰ ਐਂਡ ਤੱਕ ਜ਼ਰੂਰ ਵੇਖਿਓ। ਤੇ ਜਿਹੜੇ ਵੀਰ ਭੈਣ ਭਰਾ ਚੈਨਲ ਤੇ ਨਵੇਂ ਆ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਤੇ ਇਦਾਂ ਹੀ ਸਾਡੇ ਨਾਲ ਪਿਆਰ ਬਣਾਈ ਰੱਖਿਓ। ਤੇ ਅਸੀਂ ਤੁਹਾਨੂੰ ਧਾਰਮਿਕ ਗੁਰਦੁਆਰਾ ਸਾਹਿਬ, ਇਤਿਹਾਸਕ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਂਦੇ ਰਵਾਂਗੇ। ਤੇ ਹੁਣ ਆਪਾਂ ਚੱਲੇ ਆ ਗੁਰਦੁਆਰਾ ਸਾਹਿਬ ਮੱਥਾ ਟੇਕਣ। ਆਹ ਤੁਸੀਂ ਪਾਰਕਿੰਗ ਵੇਖ ਸਕਦੇ ਹੋ, ਇਹ ਗੁਰਦੁਆਰਾ ਸਾਹਿਬ ਅੰਦਰ ਪਾਰਕਿੰਗ ਆ ਕਾਰ ਪਾਰਕ ਕਰਨ ਲਈ। ਤੇ ਜਦੋਂ ਆਪਾਂ ਇੱਧਰੋਂ ਇੱਧਰਲੇ ਪਾਸੇ ਆਵਾਂਗੇ ਤਾਂ ਸਾਹਮਣੇ ਜੋੜਾ ਘਰ ਵਾ, ਇੱਥੇ ਆਪਣੇ ਅਸੀਂ ਜੋੜਾ ਜਮ੍ਹਾਂ ਕਰਾਉਣੇ ਆ। ਹੋਰ ਅੰਕਲ ਜੀ?
ਬਹੁਤ ਵਧੀਆ ਜੀ।
ਕੈਸੇ ਹੋ?
ਬਹੁਤ ਵਧੀਆ, ਬਹੁਤ ਕਿਰਪਾ ਗੁਰੂ ਮਹਾਰਾਜ ਦੀ, ਫਸਟ ਕਲਾਸ।
ਚੜ੍ਹਦੀ ਕਲਾ। ਯਾਤਰਾ ਕੈਸੀ, ਫਸਟ ਕਲਾਸ ਹੋ ਰਹੀ ਹੈ?
ਬਹੁਤ ਵਧੀਆ ਜੀ, ਬਹੁਤ ਗੁਰੂ ਮਹਾਰਾਜ ਦੀ ਕਿਰਪਾ ਹੈ।
ਚਲੋ ਜੀ।
ਫਤਿਹ ਹੈ ਜੀ ਪੂਰੀ।
ਸੰਗਤ ਨਾਲ ਅਸਲ ਚ ਆਨੰਦ ਆਉਂਦਾ।
ਹਾਂਜੀ ਹਾਂਜੀ ਹਾਂਜੀ।
ਹਾਂਜੀ।
ਤੇ ਇੱਧਰ ਨਿਸ਼ਾਨ ਸਾਹਿਬ ਆ। ਇੱਕ ਤੁਹਾਨੂੰ ਛੋਟੀ ਜਿਹੀ ਜਾਣਕਾਰੀ ਹੋਰ ਦੇ ਦਈਏ ਕਿ ਥੱਲੇ ਜਿੱਥੇ ਕਾਰ ਪਾਰਕਿੰਗ ਤੁਹਾਨੂੰ ਵਿਖਾਈ ਆ, ਉੱਥੇ ਲਿਫਟ ਵੀ ਜਾਂਦੀ ਆ ਦਰਬਾਰ ਸਾਹਿਬ, ਤੇ ਆਪਾਂ ਹੁਣ ਲਿਫਟ ਰਾਹੀਂ ਚੱਲੇ ਆ। ਤੇ ਆਹ ਵੀਰ ਆਪਣੇ ਨਾਲ ਸੰਗਤ ਦੇ ਵਿੱਚ ਨਾਲ ਆਏ ਸੀ, ਤੇ ਇਹ ਵੀਰ ਕਰਨਾਲ ਤੋਂ ਬਾਈ, ਤੇ ਫਿਰ ਰਾਹ 'ਚ ਬੱਸ 'ਚ ਗੱਲਾਂ ਬਾਤਾਂ ਕਰਦੇ ਆਉਣ ਡੇ ਸੀ ਤੇ ਬਹੁਤ ਵਧੀਆ ਸੁਭਾਅ ਵਾ ਬਾਈ ਦਾ, ਚੰਗਾ ਵਾ।
ਤੇ ਇਹ ਅੰਕਲ ਬਾਈ ਦੇ ਫਾਦਰ ਸਾਹਿਬ ਆ, ਇਹਨਾਂ ਦਾ ਵੀ ਸੁਭਾਅ ਬਹੁਤ ਚੰਗਾ ਵਾ। ਬੱਸ 'ਚ ਗੱਲਾਂ ਬਾਤਾਂ ਕਰਦੇ ਆਏ ਸੀ ਤੇ ਵਾਹਵਾ ਇੰਜੋਏ ਕੀਤੀ ਟ੍ਰਿਪ ਬੱਸ 'ਚ। ਤੇ ਹੁਣ ਆਪਾਂ ਲਿਫਟ ਰਾਹੀਂ ਚੱਲੇ ਹਾਂ ਦਰਬਾਰ ਸਾਹਿਬ। ਤੇ ਬਾਕੀ ਸੈਕਿੰਡ ਫਲੋਰ 'ਤੇ ਦਰਬਾਰ ਸਾਹਿਬ ਆ, ਫਸਟ ਫਲੋਰ 'ਤੇ ਲੰਗਰ ਹਾਲ ਆ ਤੇ ਗਰਾਊਂਡ ਫਲੋਰ 'ਤੇ ਸ਼ੀਤਲ ਕੁੰਡ ਵਾ। ਤੇ ਸਭ ਤੋਂ ਪਹਿਲਾਂ ਅਸੀਂ ਦਰਬਾਰ ਸਾਹਿਬ ਦੇ ਦਰਸ਼ਨ ਕਰਦੇ ਹਾਂ। ਤੇ ਆਹ ਆ ਗਿਆ ਸੈਕਿੰਡ ਫਲੋਰ।
ਗੁਰੂ ਪਿਆਰੀ ਸਾਧ ਸੰਗਤ ਜੀ, ਆਓ ਆਪਾਂ ਇੱਥੇ ਦਾ ਇਤਿਹਾਸ ਸਰਵਣ ਕਰੀਏ। ਗੁਰੂ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਪਾਵਨ ਪਵਿੱਤਰ ਸਥਾਨ ਤੇ ਮਹਾਰਾਜ ਗੁਰੂ ਨਾਨਕ ਦੇਵ ਜੀ ਚਰਨ ਪਾਏ ਨੇ। ਗੁਰੂ ਨਾਨਕ ਦੇਵ ਜੀ ਮਹਾਰਾਜ ਆਏ ਸੀ 1563 ਬਿਕਰਮ ਸ਼ਬਦ ਪਹਿਲੀ ਉਦਾਸੀ ਵਿੱਚ। ਅਗਰ ਮੂਲ ਨਾਨਕ ਸ਼ਾਹੀ ਦੇ ਮੁਤਾਬਕ ਜਾਣਦੇ ਹੋ ਤਾਂ 1507। ਗੁਰੂ ਨਾਨਕ ਸਾਹਿਬ ਜੀ ਜਦ ਇੱਥੇ ਆਏ ਨਾ, ਇੱਥੇ ਆਪਕੋ ਨਾ ਦੋ ਚੀਜ਼ ਮਿਲੇਗੀ ਪੁਰਾਤਨ। ਗੁਰੂ ਮਹਾਰਾਜ ਜੀ ਕੇ ਆਉਣ ਤੋਂ ਪਹਿਲਾਂ ਪੁਰਾਣਾ ਇਤਿਹਾਸ। ਇੱਕ ਤਾਂ ਜਿਹੜੇ ਆ ਪਹਾੜ ਨੇ, ਦੇਖਣ ਵਿੱਚ ਤਾਂ ਪਹਾੜ ਲੱਗਦਾ, ਲੇਕਿਨ ਜਦ ਇੱਥੇ ਦਾ ਇਤਿਹਾਸ ਪੜ੍ਹੋਗੇ ਪਹਾੜ ਨਹੀਂ ਹੈ। ਇਹ ਸੀਗਾ ਹਿੰਦੁਸਤਾਨ ਕੀ ਰਾਜਧਾਨੀ ਅਜਾਤ ਸ਼ਤਰੂ ਕੇ ਟਾਈਮ ਕਾ, ਤੇ ਜਿਹੜਾ ਰਾਜਾ ਸੀ ਜਰਾਸੰਧ, ਇਹ ਉਹਦਾ ਕਿਲਾ ਹੈ। ਆਪਾਂ ਕਿਲੇ ਕੇ ਅੰਦਰ ਤੇ ਜਿਹੜੇ ਪਹਾੜ ਨੇ ਕਿਲੇ ਦੀਆਂ ਦੀਵਾਰਾਂ ਨੇ ਕੰਧ। ਇਤਿਹਾਸ ਤਾਂ ਇਹਦਾ ਬਹੁਤ ਬੜਾ ਤਗੜਾ, ਪਰ ਇਹਨੂੰ ਟਾਈਮ ਹੀ ਬਹੁਤ ਹੋ ਗਿਆ, 5000 ਵਰਸ਼। ਇਹਦਾ ਮਤਲਬ ਕਿ 5000 ਥੋੜਾ ਹੁੰਦਾ।
ਸਮਾਂ ਇੰਨਾ ਲੰਬਾ ਹੋ ਗਿਆ, ਇਤਿਹਾਸ ਹੀ ਖਤਮ ਹੋ ਗਿਆ, ਲੇਕਿਨ ਅਜੇ ਵੀ ਇਹਦੇ ਅੰਦਰ ਬਹੁਤ ਸਾਰੀਆਂ ਕੀਮਤੀਆਂ ਚੀਜ਼ਾਂ ਜੋ ਬਚ ਗਈਆਂ, ਉਹਨੂੰ ਦੁਨੀਆ ਦੇਖਣ। ਪਰ ਜੋ ਇਤਿਹਾਸ ਦੇਖਣਾ ਹੈ, ਫਿਰ ਆਪਕੇ ਪਾਸ ਕਮ ਸੇ ਕਮ 2 ਦਿਨ ਚਾਹੀਏ, ਤਾਂ ਇੱਥੇ ਦਾ ਇਤਿਹਾਸ ਪਤਾ ਲੱਗਦਾ। ਕੁਝ ਚੀਜ਼ ਦਾ ਨਾਮ ਤੋਂ ਪਤਾ ਲੱਗ ਜਾਂਦਾ, ਰਾਜ ਗ੍ਰਹਿ, ਰਾਜਾਓਂ ਕਾ ਘਰ, ਇੱਕ ਤਾਂ ਇਹ ਪੁਰਾਣਾ ਇਤਿਹਾਸ ਹੋ ਗਿਆ। ਦੂਸਰਾ, ਇਹ ਸਭ ਤੋਂ ਬੜਾ ਹਿੰਦੂਓਂ ਦਾ ਵੀ ਤੀਰਥ ਹੈ। 68 ਤੀਰਥ ਨੇ, ਗੁਰਬਾਣੀ 'ਚ ਵੀ ਜ਼ਿਕਰ ਆਉਂਦਾ ਹੈ, 68 ਤੀਰਥ ਸਗਲ ਪੁੰਨ ਜੀ ਦਇਆ ਭਗਵਾਨ। 8 ਤੀਰਥ में ਇੱਕ ਨਾਮ ਦਾ, ਜਿੱਥੇ ਤੀਰਥ ਉੱਥੇ ਮੰਦਰ। ਸਾਹਮਣੇ ਇੱਕ ਲక్ష్ਮੀ ਨਾਰਾਇਣ का छोटा सा मंदिर। हिंदू धर्म में ना श्रद्धा बहुत है, लेकिन बेचारे को ਰਾਹ ਹੀ ਗਲਤ ਪਾ। ਕਹਿੰਦੇ ਤੀਰਥ ਵਿੱਚ ਆਓ, ਕੁੰਡ ਤੇ ਇਸ਼ਨਾਨ ਕਰੋ, ਪਾਪ ਖਤਮ। ਅਬ ਦੁਨੀਆ ਨੂੰ ਲੱਗਾ ਵੀ ਸਭ ਤੋਂ ਵਧੀਆ ਸੌਖਾ ਕੰਮ ਹੈ, ਇਸ਼ਨਾਨ ਕਰ लेंगे तो ਪਵਿੱਤਰ ਹੋ ਜਾਏਂਗੇ। तो 5-10 ਹਜ਼ਾਰ ਲੱਗੇ ਰਹਿੰਦੇ ਨੇ ਵੀ ਅਸੀਂ ਤਾਂ ਨਹਾ ਲਿਆ, ਪਵਿੱਤਰ ਹੋ ਗਏ। ਪਰ ਜਦ ਗੁਰੂ ਮਹਾਰਾਜ ਜੀ ਆਏ ਨਾ, तो सीधा महाराज जी तीर्थ ਗਏ ਔਰ ਇਸ ਚੀਜ਼ ਦਾ ਖੰਡਨ ਕੀਤਾ ਵੀ ਇਦਾਂ ਦੀ ਗੱਲ ਬਣਦੀ, ਇਹ ਗਲਤ ਹੈ। ਅਗਰ ਨਹਾਣੇ ਸੇ ਪਾਪ ਖਤਮ, ਤਬ ਤਾਂ ਫਿਰ ਆ ਜਿਹੜੇ ਡੱਡੂ, ਮੱਛੀਆਂ, ਮਗਰਮੱਛ, ਗੁਰਬਾਣੀ ਤਾਂ ਕਹਿੰਦੀ 42 ਲੱਖ ਜੀ ਜਲ ਮੇ ਹੋਤੇ, ਤੇ ਉਨਕੋ ਤਾਂ ਮੁਕਤੀ ਮਿਲ ਜਾਂਦੀ। ਪਰ ਜਬ ਤੱਕ ਨਾਮ ਨਹੀਂ ਜਪੇਗਾ तो ਪਾਪ ਨਹੀਂ ਕਟੇਗਾ। ਔਰ ਮਹਾਰਾਜ ਤੀਰਥਾਂ ਤੇ ਵੀ ਜਾ ਕੇ ਉਪਦੇਸ਼ ਕੀਤਾ ਤੇ ਜਿੱਧਰ ਗਏ ਨਾ, ਆਹ ਜੋ ਏਰੀਆ ਨਾ 8 ਮੀਲ ਦਾ ਲਗਭਗ, ਇਹ 8 ਮੀਲ ਕੇ ਅੰਦਰ ਨਾ ਪਹਾੜਾਂ 'ਚ ਹੈਗਾ ਸਲਫਰ, ਹਿੰਦੀ 'ਚ ਉਹਨੂੰ कहते हैं ਗੰਧਕ, ਔਰ ਵਹੀ ਗੰਧਕ ਕਰਕੇ ਪਾਣੀ ਸਾਰਾ ਗਰਮ ਹੈ। 22 ਕੁੰਡ ਬਣੇ ਨੇ। ਆਪ ਜੀ ਚਸ਼ਮਾ ਕਹਿ ਦਿਓ, ਸੋਮਾ ਕਹਿ ਦਿਓ, ਧਾਰਾ ਕਹਿ ਦਿਓ, ਇੱਥੇ ਕੁੰਡ ਕਹਿੰਦੇ ਨੇ। ਉਹ ਜੋ 22 ਕੁੰਡ ਸਭ ਗਏ, ਤੇ ਜਿਹੜਾ 22ਵਾਂ ਕੁੰਡ ਹੈ ਉਹ ਆਪਣੇ ਅੰਦਰ ਹੈ। ਪਾਣੀ ਤਾਂ ਕੁਦਰਤੀ ਆਉਂਦਾ, ਲੇਕਿਨ ਜਦ ਸਾਰੇ ਕੁੰਡ ਗਰਮ ਤਾਂ ਇੱਕ ਕੁੰਡ ਆਪਣੇ ਅੰਦਰ ਇਹ ਵੀ ਗਰਮ, ਕਿਉਂਕਿ ਇਹ ਕੁੰਡ ਵੀ ਉਹਦੇ ਵਿੱਚੋਂ ਹੀ ਹੁੰਦਾ ਸੀਗਾ। ਤੇ ਆ ਜਿਹੜਾ 5 ਮੀਲ ਦਾ ਏਰੀਆ, ਇਹ 5 ਮੀਲ ਕੇ ਅੰਦਰ ਜ਼ਮੀਨ ਦੀ ਖੁਦਾਈ ਕਰ ਲਓ, ਇੱਧਰ ਪੱਟ ਲਓ ਕਿਸੇ ਵੀ ਜਗ੍ਹਾ तो ਮਿੱਟੀ ਮਿਲੇਗੀ 5 ਫੁੱਟ ਤੇ ਪੱਥਰ ਮਿਲੇਗਾ 200 ਫੁੱਟ।
ਅਬ ਪੱਥਰ ਹੈ ਤੇ ਬੋਰ ਨਹੀਂ ਹੁੰਦਾ, ਤੋ ਜਿਹੜਾ ਪਾਣੀ ਚੱਲਦਾ ਉਹ ਵੀ ਗਰਮ, ਗਰਮੀ ਮੇ ਗਰਮ ਪੀ ਨਹੀਂ ਸਕਦੇ, ਪਾਣੀ ਦੀ ਬੜੀ ਦਿੱਕਤ। ਗੁਰੂ ਨਾਨਕ ਸਾਹਿਬ ਜੀ ਆਏ, ਲੋਕਾਂ ਨੇ ਪਛਾਣ ਲਿਆ, ਬੇਨਤੀ ਕੀਤੀ ਵੀ ਕਰੋ ਕਿਰਪਾ, ਉੱਪਰ ਗਰਮੀ ਤੋਂ ਥੱਲੇ ਪਾਣੀ ਗਰਮ, ਪਿਆਸ ਦੂਰ ਨਹੀਂ ਹੁੰਦੀ। ਮਹਾਰਾਜ ਵੀ ਜਾਣੀ ਜਾਣ ਸਨ, ਦੇਖ ਲਿਆ ਵੀ ਦਿੱਕਤ ਹੈ। ਤੇ ਆਹ ਜਿਹੜਾ ਸੋਮਾ ਜੋ ਆਪਣੇ ਅੰਦਰ ਹੈਗਾ, ਇਹ ਬਿਲਕੁਲ ਨਜ਼ਦੀਕ ਸੀਗਾ ਤੇ ਗੁਰੂ ਮਹਾਰਾਜ ਨੇ ਸੋਮੇ ਵੱਲ ਇਸ਼ਾਰਾ ਕਰਤਾ, ਸਹਿਜ ਸੁਭਾਅ ਕਹਿ ਦਿੱਤਾ ਕਿ ਸਭ ਤਾਂ ਕੁੰਡ ਗਰਮ ਨੇ, ਆ ਤਾਂ ਠੰਡਾ। ਤੇ ਇਹ ਵਾਲਾ ਜੋ ਕੁੰਡ ਹੈ, ਮਹਾਰਾਜ ਜੀ ਕੇ ਬਚਨ ਤੋਂ 22 ਕੁੰਡ ਚੋਂ 21 ਕੁੰਡ ਗਰਮ, ਇੱਕ ਕੁੰਡ ਠੰਡਾ। ਇਸ ਕਰਕੇ ਇਸ ਜਗ੍ਹਾ ਦਾ ਨਾਮ ਹੀ ਹੈਗਾ ਗੁਰੂ ਨਾਨਕ ਸ਼ੀਤਲ ਕੁੰਡ। ਸ਼ੀਤਲ ਜਾਨੀ ਠੰਡਾ। ਤੋ ਥੱਲੇ ਕੁੰਡ ਬਣਿਆ, ਜਾ ਕੇ ਦਰਸ਼ਨ ਕਰ ਲੋ, ਹੱਥ ਸੁੱਚਾ, ਕੂੜਾ ਲਿਆ ਬਾਹਰ ਆ ਕੇ ਛਕੋ। ਉਹਦੇ ਅੰਦਰ ਧੋਣਾ ਨਹੀਂ, ਜੂਠਾ ਨਹੀਂ ਕਰਨਾ, ਪੈਰ ਨਹੀਂ ਪਾਉਣਾ, ਕਿਉਂਕਿ ਉਹਦੇ ਨਾਲ ਲੰਗਰ ਵੀ ਬਣਦਾ, ਪੀਂਦੇ ਵੀ ਔਰ ਕੰਮ ਵੀ ਹੁੰਦਾ। ਇਹ ਹੈ ਠੰਡਾ। ਸਾਹਮਣੇ ਫਿਰ ਮੰਦਰ 'ਚ 10 ਕੁੰਡ ਗਰਮ, ਇੱਧਰ 7 ਕੁੰਡ ਗਰਮ, ਇੱਥੋਂ ਫਿਰ 18 ਕਿਲੋਮੀਟਰ ਆ ਗਏ। ਇੰਨਾ ਤੇਜ਼ ਗਰਮ ਪਾਣੀ ਹੱਥ ਲੱਗਦਾ ਨਹੀਂ, ਉਹਨੂੰ ਕਹਿੰਦੇ ਤੱਪੋ। ਉਹ ਤਪਦਾ। ਮਹਾਰਾਜ ਜੀ ਨੇ ਇੱਕ ਤਾਂ ਸ਼ੀਤਲ ਵੀ ਕੀਤਾ, ਨਾਲ ਇਸ ਜਗ੍ਹਾ ਤੇ ਗੁਰਬਾਣੀ ਉਚਾਰਨ ਕੀਤੀ। ਸ੍ਰੀ ਰਾਗ ਮਹੱਲਾ ਪਹਿਲਾ ਘਰ ਦੂਜਾ, ਧਨ ਜੋਬਨ ਅਰ ਫੂਲੜਾ, ਨਾਠੀਅੜੇ ਦਿਨ ਚਾਰ, ਪਵਨ ਕੇਰੇ ਪੱਤ ਜਿਉ ਧਨ ਤੁਝ। ਤੇ ਗੁਰੂ ਨਾਨਕ ਮਹਾਰਾਜ ਜੀ ਦੀ ਕਿਰਪਾ ਹੋਈ ਤੇ ਗੁਰਦੁਆਰਾ ਵੀ ਅਬ ਬਣ ਗਿਆ। ਬਣਨਾ ਤਾਂ ਬਹੁਤ ਪਹਿਲੇ ਚਾਹੀਏ ਸੀ, ਲੇਕਿਨ ਅਜੇ ਥੋੜਾ ਹੀ ਟਾਈਮ ਹੋਇਆ, 3 ਸਾਲ ਦੇ ਲਗਭਗ ਹੋ ਚੱਲਿਆ। ਇਸ ਗੁਰਦੁਆਰੇ ਦਾ ਨਿਰਮਾਣ ਕੀਤਾ ਇੰਗਲੈਂਡ ਵਾਲੇ ਬਾਬਾ ਜੀ, ਗੁਰੂ ਨਾਨਕ ਨਿਸ਼ਕਾਮ ਸੇਵਕ ਜੱਥਾ ਯੂਕੇ ਵਾਲੇ, ਬਹੁਤ ਪੈਸਾ ਖਰਚ ਕੀਤਾ। ਤੇ ਇੱਥੇ 100 ਕਿਲੋਮੀਟਰ ਵਿੱਚ ਸਿੱਖ ਪਰਿਵਾਰ ਇੱਕ ਵੀ ਨਹੀਂ ਹੈ। ਆਪ ਤਾਂ 2-400 ਰੋਜ਼ ਆਉਂਦੇ, ਨਹੀਂ ਤੇ ਇੱਥੇ 2-2 ਸਾਲ ਕੋਈ ਆਉਂਦਾ ਵੀ ਨਹੀਂ ਸੀ, ਮੱਥਾ ਵੀ ਨਹੀਂ ਟੇਕਣ ਆਉਂਦਾ ਸੀ। ਦੂਸਰਾ ਇੱਥੇ ਹਮ ਕੁਝ ਬਣਾ ਵੀ ਨਹੀਂ ਸਕਦੇ, ਇਹ ਸੈਂਟਰਲ ਗਵਰਨਮੈਂਟ ਕੀ ਜਗ੍ਹਾ, ਇੰਨੀ ਕੀ ਜਗ੍ਹਾ। ਤੇ ਚਲੋ ਇੰਗਲੈਂਡ ਵਾਲਿਆਂ ਨੇ ਵਧੀਆ ਕੀਤਾ, ਗੁਰਦੁਆਰਾ ਵਧੀਆ ਬਣ ਗਿਆ। ਤੇ ਪ੍ਰਬੰਧ ਜੋ ਹੈ ਤਖਤ ਸ੍ਰੀ ਹਰਮੰਦਰ ਜੀ ਪਟਨਾ ਸਾਹਿਬ, ਮੈਨੇਜਮੈਂਟ ਸਾਰਾ ਉਹਨਾਂ ਦਾ ਹੈਗਾ, ਬਹੁਤ ਵਧੀਆ उनका प्रबंध है। लेकिन हमारे जो मुख्यमंत्री हैं नीतीश कुमार जी, उनका भी बहुत बड़ा योगदान रहा। ਇੱਥੇ ਹਮ ਖੁਦਾਈ ਨਹੀਂ ਕਰ ਸਕਦੇ ਸੀ, तो खुदाई नहीं करोगे तो आप बिल्डिंग कैसे बनोगे?
ਤੇ ਉਹਨਾਂ ਨੇ ਸੈਂਟਰਲ ਤੋਂ ਮਨਜ਼ੂਰੀ ਦਿਲਾਈ, ਖੁਦ ਆਪ ਆ ਕੇ ਨੀਂਹ ਪੱਥਰ ਰਖਵਾਇਆ, ਸਿੱਧਾ ਵੀ ਕੰਮ ਹੋਇਆ। ਇਹ ਗੁਰੂ ਕੀ ਕਿਰਪਾ ਹੋਈ ਤੇ ਹੁਣ ਤਾਂ 26 ਕਮਰੇ ਦਾ ਰਿਹਾਇਸ਼ ਵੀ ਹੈਗਾ। ਕਦੇ ਚਾਹ ਨਹੀਂ ਸੀ ਮਿਲਦਾ ਤੇ ਹੁਣ ਤਾਂ ਲੰਗਰ ਚੱਲਦਾ ਹੀ ਰਹਿੰਦਾ ਹੈ। ਇਹ ਵੀ ਕਿਰਪਾ ਤਾਂ ਰੱਬ ਦੀ ਹੈ, ਲੇਕਿਨ ਇੱਥੇ ਨਾ ਕੁਰਬਾਨੀ ਕੋਈ ਹੋਰ ਕਰਕੇ ਗਿਆ ਸੀ। ਥੱਲੇ ਹੈ ਲੰਗਰ ਹਾਲ, ਲੰਗਰ ਹਾਲ ਵਿੱਚ ਇੱਕ ਫੋਟੋ ਲੱਗੀ ਹੈਗੀ ਫੌਜੀ ਬਾਬਾ ਅਜੈਬ ਸਿੰਘ ਜੀ ਲਲਤੋ ਕਲਾਂ ਪਿੰਡ ਸੀ ਉਹਨਾਂ ਦਾ ਪੰਜਾਬ 'ਚ, ਲੁਧਿਆਣੇ 'ਚ। ਉਹਨਾਂ ਨੇ ਫਿਰ ਵਿਚਾਰੇ ਨੇ 50 ਸਾਲ ਇਕੱਲੇ ਹੀ ਘਰ ਵੀ ਛੱਡ ਕੇ ਆ ਗਿਆ, ਪਰਿਵਾਰ ਵੀ ਛੱਡਤਾ, ਇੱਥੇ ਉਹਨੇ ਬੜਾ ਸੰਘਰਸ਼ ਕੀਤਾ, ਬੜੀਆਂ ਲੜਾਈਆਂ ਲੜੀਆਂ। 50 ਸਾਲ ਦੀ ਸੇਵਾ ਨੂੰ ਹੁਣ ਜਾ ਕੇ ਭਾਗ ਲੱਗਾ। ਸਹਿਜ ਪੱਕੇ ਸੋ ਮੀਠਾ। ਉਹ ਵਿਚਾਰਾ 2-2 ਸਾਲ ਬਾਥੂ ਖਾਂਦਾ ਰਿਹਾ, ਬੇਰ ਖਾ ਖਾ ਕੇ ਦਿਨ ਕੱਟਿਆ, ਤੇ ਅੱਜ ਦੇਖ ਲਓ ਗੁਰੂ ਕੀ ਇੰਨੀ ਕਿਰਪਾ ਹੋਈ ਕਿ ਹੁਣ ਚਾਰ ਪ੍ਰਕਾਰ ਲੰਗਰਾਂ 'ਚ ਲੰਗਰ ਚੱਲਦਾ ਹੀ ਰਹਿੰਦਾ ਹੈ। ਤੇ ਇਹ ਵੀ ਕਿਰਪਾ ਤਾਂ ਰੱਬ ਦੀ ਹੈ ਜੀ, ਲੇਕਿਨ ਉਹਦੀ ਕੁਰਬਾਨੀ ਹੈ। ਨਹੀਂ ਤਾਂ ਸਾਨੂੰ ਤਾਂ ਜੀ 2 ਦਿਨ ਰੋਟੀ ਨਹੀਂ ਮਿਲਦੀ ਤਾਂ ਲੱਗਦਾ ਜਾਨ ਹੀ ਨਿਕਲ ਗਈ, ਮਰ ਗਏ ਮਰ ਗਏ। ਤੇ ਉਹ ਵੀ ਉਹਦੀ ਕੁਰਬਾਨੀ ਹੈਗੀ ਤੇ ਉਹਦੀ ਸੇਵਾ ਸੀ, ਸੇਵਾ ਨੂੰ ਭਾਗ ਲੱਗ ਗਿਆ। ਤੇ ਹੁਣ ਤਾਂ ਬੜਾ ਆਨੰਦ ਹੈ। ਨੀਚੇ ਹੈ ਲੰਗਰ, ਲੰਗਰ ਵੀ ਛਕ ਲਓ। ਤੇ ਜੋ ਗੁਰੂ ਮਹਾਰਾਜ ਨੇ ਸ਼ੀਤਲ ਕੀਤਾ ਕੁੰਡ, ਉਹ ਵੀ ਆਪਣੇ ਅੰਦਰ ਹੀ ਹੈਗਾ। ਅੰਦਰ ਜਾ ਕੇ ਉਹਦੇ ਥੱਲੇ ਜਲ ਭਰ ਕੇ ਰੱਖਿਆ ਹੋਣਾ, ਉੱਥੇ ਕੂੜਾ ਵੀ ਛਕ ਲਓ। ਬੀਜ ਧੋਣਾ ਨਹੀਂ ਹੈਗਾ, ਇਹਦਾ ਖਿਆਲ ਰੱਖਣਾ, ਕਿਉਂਕਿ ਉਸੇ ਜਲ ਨਾਲ ਲੰਗਰ ਬਣਦਾ ਹੈ ਤਾਂ ਪੀਂਦੇ ਹੈ। ਅੰਮ੍ਰਿਤ ਵੀ ਛਕ ਲਓ ਤੇ ਗੁਰੂ ਮਹਾਰਾਜ ਜੀ ਦੀਆਂ ਅਸੀਸਾਂ ਪ੍ਰਾਪਤ ਕਰੋ। ਆਪਣੀ ਦਸਵੰਧ ਦੀ ਸੇਵਾ, ਚਾਹੇ ਉਹ ਲੰਗਰ ਦਾ ਚਾਹੇ ਇਮਾਰਤ ਦਾ, ਉਹਦਾ ਆਪ ਜੀ ਇੱਥੋਂ ਸੀਲ ਪ੍ਰਾਪਤ ਕਰ ਸਕਦੇ ਹੋ। ਇਹ ਤਾਂ ਆਪੋ ਆਪਣੀ ਸ਼ਰਧਾ ਦੇ ਮੁਤਾਬਕ ਹੈਗਾ ਜੀ। ਤੇ ਹਮਾਰੇ ਸਤਿਕਾਰਯੋਗ ਭਾਈ ਸਾਹਿਬ ਜੀ ਦਾ ਕਹਿਣਾ ਵੀ ਸੰਗਤ ਦਾ ਇੱਕ ਛੋਟੀ ਜਿਹੀ ਚੜ੍ਹਦੀ ਕਲਾ ਦੀ ਅਰਦਾਸ, ਤੇ ਅਰਦਾਸ ਤੋਂ ਬਾਅਦ ਫੇਰ ਕੀਰਤਨ ਦਾ ਆਨੰਦ ਲੈਂਦੇ ਰਹੋ। ਹੋਈਆਂ ਗਲਤੀਆਂ ਦੀ ਖਿਮਾ, ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ,
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ।
ਜਿਵੇਂ ਕਿ ਬਾਬਾ ਜੀ ਨੇ ਦੱਸਿਆ, ਗੁਰਦੁਆਰੇ ਸਾਹਿਬ ਦੇ ਆਲੇ ਦੁਆਲੇ ਸਭ ਪਹਾੜ ਹੀ ਆ। ਉਹ ਸਾਹਿਬ ਵਾਹਿਗੁਰੂ ਜੀ ਮੰਦਿਰ ਵਾ ਪਹਾੜੀ ਤੇ।
ਤੁਸੀਂ ਵਿਊ ਚੈੱਕ ਕਰ ਸਕਦੇ ਤੇ ਕਿ ਕਿੱਦਾਂ ਸ਼ਾਨਦਾਰ ਵਿਊ ਆ ਰਿਹਾ ਵਾ। ਮੈਂ ਨਾ ਆਨੰਦ ਆ ਗਿਆ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ। ਹੁਣ ਵਾਹਿਗੁਰੂ ਜੀ ਪਹਿਲਾਂ ਲੰਗਰ ਛਕ ਲਈਏ, ਕਿਉਂਕਿ ਸੰਗਤ ਨੂੰ ਭੁੱਖ ਬਹੁਤ ਲੱਗੀ ਹੋਈ ਆ। ਸੰਗਤ ਨੇ ਸਵੇਰ ਦਾ ਲੰਗਰ ਨਹੀਂ ਛਕਿਆ।
ਇੱਧਰ ਉੱਤੇ ਵਾਹਿਗੁਰੂ ਜੀ ਦਰਬਾਰ ਸਾਹਿਬ ਨੂੰ ਰਸਤਾ ਜਾਂਦਾ ਵਾ ਤੇ ਇੱਧਰ ਜਾਂਦਾ ਲੰਗਰ ਹਾਲ।
ਆਹ ਹੈਗਾ ਨਿਸ਼ਾਨ ਸਾਹਿਬ। ਇੱਧਰ ਵਾਹਿਗੁਰੂ ਜੀ ਜਿਵੇਂ ਤੁਹਾਨੂੰ ਦੱਸਿਆ ਕਿ ਲੰਗਰ ਹਾਲ ਆਹ ਵਾਹਿਗੁਰੂ ਜੀ, ਲੰਗਰ ਹਾਲ ਇੱਥੋਂ ਦਾ। ਇੱਥੋਂ ਹੁਣ ਆਪਾਂ ਪਹਿਲਾਂ ਛਕਦੇ ਹਾਂ ਲੰਗਰ। ਆਹ ਵਾਹਿਗੁਰੂ ਜੀ ਗੁਰਦੁਆਰਾ ਸਾਹਿਬ ਦੀ ਰਸੋਈ। ਇਹ ਗੁਰਦੁਆਰਾ ਸਾਹਿਬ ਦੀ ਰਸੋਈ ਆ ਤੇ ਤੁਸੀਂ ਸਫਾਈ ਵੇਖ ਸਕਦੇ ਹੋ ਗੁਰਦੁਆਰਾ ਸਾਹਿਬ ਦੀ ਰਸੋਈ ਦੀ। ਮਾਸਾ ਜਿੰਨਾ ਤੁਹਾਨੂੰ ਕੋਈ ਖਲਾਰਾ ਨਹੀਂ ਦਿਖੂਗਾ। ਹੁਣ ਵਾਹਿਗੁਰੂ ਜੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਸ਼ੀਤਲ ਕੁੰਡ ਦੇ।
ਹੁਣ ਤੁਸੀਂ ਸਾਹਮਣੇ ਵੇਖ ਸਕਦੇ ਹੋ ਸੰਗਤ ਦਰਸ਼ਨ ਕਰ ਰਹੀ ਆ ਸ਼ੀਤਲ ਕੁੰਡ ਦੇ, ਨਾਲੇ ਜਲ ਛਕ ਰਹੀ ਆ ਸ਼ੀਤਲ ਕੁੰਡ ਵਿੱਚੋਂ। ਤੇ ਬਾਕੀ ਦੂਰੋਂ ਦੂਰੋਂ ਸੰਗਤ ਆਈ ਆ, ਜਿਵੇਂ ਸਾਡੇ ਸਾਹਮਣੇ ਰਾਜਸਥਾਨ ਤੋਂ ਸੰਗਤ ਆਈ ਆ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਨ। ਤੇ ਇਹ ਵਾਹਿਗੁਰੂ ਜੀ ਤੁਸੀਂ ਦਰਸ਼ਨ ਕਰ ਸਕਦੇ ਹੋ ਸ਼ੀਤਲ ਕੁੰਡ ਦੇ। ਇਹ ਲੰਗਰ ਹਾਲ ਦੇ ਥੱਲੇ ਬਣਿਆ ਹੋਇਆ ਵਾ। ਬਾਕੀ ਜ਼ਰੂਰੀ ਬੇਨਤੀ ਕਿ ਨਾ ਕਿਸੇ ਨੇ ਸ਼ੀਤਲ ਕੁੰਡ ਦੇ ਜਲ 'ਚ ਪੈਰ ਪਾਉਣਾ, ਨਾ ਚੂੜੀ ਕਰਨੀ ਆ ਤੇ ਨਾ ਹੀ ਜਿਹੜਾ ਜਲ ਛਕਣਾ ਵਾ ਵਿੱਚ ਛਕਣਾ। ਜਦੋਂ ਵੀ ਜਲ ਛਕਣਾ ਵਾ ਆਪਣੀ ਬੁੱਕ ਜਾਂ ਕਿਸੇ ਚੀਜ਼ 'ਚ ਭਰ ਕੇ ਤੇ ਬਾਹਰ ਆ ਕੇ ਜਲ ਛਕਣਾ, ਨਾ ਕਿ ਵਿੱਚ ਛਕਣਾ, ਕਿਉਂਕਿ ਇਹ ਰਹਿਤ ਮਰਿਆਦਾ ਹੁੰਦੀ ਹੈ ਕਿਸੇ ਵੀ ਚੀਜ਼ ਦੀ। ਇਸ ਕਰਕੇ ਇਹਨਾਂ ਜ਼ਰੂਰੀ ਗੱਲਾਂ ਨੂੰ ਧਿਆਨ ਰੱਖਿਓ।
ਵਾਹਿਗੁਰੂ ਜੀ ਕੁੰਡ ਦੇ ਇੱਧਰਲੇ ਪਾਸੇ ਗੁਰਦੁਆਰਾ ਸਾਹਿਬ ਦਾ ਇਤਿਹਾਸ ਲਿਖਿਆ ਹੋਇਆ ਵਾ, ਤੁਸੀਂ ਪੜ੍ਹ ਵੀ ਸਕਦੇ ਹੋ। ਉਹਦਾ ਬਾਬਾ ਜੀ ਵੀ ਦਰਬਾਰ ਸਾਹਿਬ ਅੰਦਰ ਦੱਸਦੇ ਗੁਰਦੁਆਰਾ ਸਾਹਿਬ ਦਾ ਇਤਿਹਾਸ, ਤੁਸੀਂ ਇੱਥੇ ਲਿਖਿਆ ਵੀ ਪੜ੍ਹ ਸਕਦੇ ਹੋ। ਇਸ ਬੋਰਡ ਤੇ ਪੰਜਾਬੀ ਦੇ ਵਿੱਚ ਇਤਿਹਾਸ ਲਿਖਿਆ ਹੋਇਆ ਵਾ ਤੇ ਜਿਹਨੇ ਹਿੰਦੀ 'ਚ ਇਤਿਹਾਸ ਪੜ੍ਹਨਾ ਉਹ ਇੱਧਰ ਲਿਖਿਆ ਹੋਇਆ ਵਾ। ਤੇ ਜਿਵੇਂ ਬਾਬਾ ਜੀ ਨੇ ਦੱਸਿਆ ਕਿ ਸਿੱਖਾਂ ਦਾ ਤੇ ਹਿੰਦੂਆਂ ਦਾ ਸਾਂਝਾ ਸਥਾਨ ਆ। ਵਾਹਿਗੁਰੂ ਜੀ ਮੀਂਹ ਡਿਆ ਪਿਆ ਪੈਣ ਤੇ ਸਾਹਮਣੇ ਪਹਾੜ ਆ, ਤੁਸੀਂ ਵਿਊ ਵੇਖ ਸਕਦੇ ਜੀ। ਮੀਂਹ ਵਾਹਵਾ ਲੱਥ ਪਿਆ ਵਾ।
ਆਹ ਵਾਹਿਗੁਰੂ ਜੀ ਟਾਂਗੇ ਪਹਿਲੇ ਸਮਿਆਂ 'ਚ ਇਹੋ ਚੱਲਦੇ ਹੁੰਦੇ ਸੀ। ਗੱਡੀ ਗੁੱਡੀ ਕੋਈ ਨਹੀਂ ਸੀ, ਕੋਈ ਵਿਰਲੀ ਟਾਵੀਂ ਟਾਵੀਂ ਹੁੰਦੀ ਸੀ ਤੇ ਪਹਿਲਾਂ ਇਹ ਟਾਂਗੇ ਚੱਲਦੇ ਹੁੰਦੇ ਸੀ। ਤੇ ਆਹ ਬਾਜ਼ਾਰ ਆ ਥੋੜਾ ਕੁ, ਇੱਧਰ ਬੱਸਾਂ ਲੱਗੀਆਂ ਜਾਣ ਵਾਸਤੇ, ਕਈ ਟੂਰਿਸਟ ਆਏ ਆ ਦੂਰੋਂ ਦੂਰੋਂ, ਕਈ ਇੱਥੇ ਹੋ ਸਕਦਾ ਲੋਕਲ ਵੀ ਬੱਸਾਂ ਆਉਣ। ਇੱਧਰ ਤੁਸੀਂ ਵੇਖ ਸਕਦੇ ਹੋ ਟਾਂਗੇ ਸ਼ਿੰਗਾਰੇ ਹੋਏ ਆ, ਇਹਦੇ ਟਾਂਗੇ ਬਹੁਤ ਆ। ਆਟੋ ਵੀ ਹੈਗੇ ਪਰ ਟਾਂਗੇ ਆਟੋ ਨਾਲੋਂ ਜ਼ਿਆਦੇ ਆ। ਕਰੋ ਚੈੱਕ ਵਾਹਿਗੁਰੂ ਜੀ ਵਿਊ। ਤੇ ਆਲੇ ਦੁਆਲੇ ਪਹਾੜ ਹੀ ਪਹਾੜ ਵਾ ਤੇ ਸਾਹਮਣੇ ਤੁਸੀਂ ਰੁੱਖਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਮੰਦਿਰ ਵਾ ਤੇ ਰਸਤਾ ਵੀ ਜਾਂਦਾ ਇੱਥੇ ਪਹਾੜਾਂ ਦੇ ਵਿੱਚੋਂ ਦੀ। ਵਿਊ ਤੁਸੀਂ ਚੈੱਕ ਕਰ ਸਕਦੇ ਹੋ, ਕਿੱਡਾ ਘੈਂਟ ਵਿਊ ਆ ਰਿਹਾ। ਚਲੋ ਵਾਹਿਗੁਰੂ ਜੀ 5 ਵੱਜ ਗਏ ਹੁਣ ਤੇ 11:30 ਵਜੇ ਆਏ ਸੀ ਇੱਥੇ ਗੁਰਦੁਆਰਾ ਸਾਹਿਬ ਤੇ ਹੁਣ ਵਾਪਸੀ ਆਪਣੀ ਹੋਣ ਲੱਗੀ ਆ ਪਟਨਾ ਸਾਹਿਬ ਤੇ ਸੰਗਤ ਆ ਗਈ ਆ ਤੇ ਹੁਣ ਚੱਲਦੇ ਆ ਬੱਸ 'ਚ ਤੇ ਜਾ ਕੇ ਹੁਣ ਪਟਨਾ ਸਾਹਿਬ ਮੱਥਾ ਟੇਕ ਕੇ ਲੰਗਰ ਛਕਦੇ ਆ। ਵਾਹਿਗੁਰੂ ਜੀ ਹੁਣ ਸੀਟ ਤੇ ਆਪਾਂ ਬਹਿ ਗਏ ਆ ਤੇ ਬੱਸ ਤੁਰ ਪਈ। ਸਤਿ ਸ੍ਰੀ ਅਕਾਲ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਮੈਂ ਚਲੋ ਆ ਵੀ ਦ੍ਰਿਸ਼ ਤੁਹਾਨੂੰ ਵਿਖਾ ਦਿੰਨੇ ਆ ਕਿ ਅੱਜ ਆਪਣੇ ਦੇਵੀ ਦੇਵਤਿਆਂ ਦੀ ਮੂਰਤੀ ਵਿਸਰਜਨ ਕਰਨ ਜਾਣ ਡੇ ਆ। ਇਹਨਾਂ 'ਚ ਹੁੰਦਾ ਨਾ ਕਿ ਦੁਸਹਿਰੇ ਤੋਂ ਅਗਲੇ ਦਿਨ ਇਹ ਆਪਣੀ ਦੇਵੀ ਦੇਵਤਿਆਂ ਦੀ ਮੂਰਤੀ ਵਿਸਰਜਨ ਕਰਦੇ ਆ। ਤੇ ਇੱਧਰ ਤੁਸੀਂ ਵੇਖ ਸਕਦੇ ਹੋ ਮੁੰਡੇ ਕਿੱਦਾਂ ਨੱਚਣ ਡੇ ਆ, ਕਿਉਂਕਿ ਇਹਨਾਂ ਦਾ ਖੁਸ਼ੀ ਵਾਲਾ ਦਿਨ ਹੁੰਦਾ ਇਹ। ਇਹਨਾਂ ਦੁਸਹਿਰੇ ਤੋਂ ਅਗਲੇ ਦਿਨ ਮੂਰਤੀ ਵਿਸਰਜਨ ਕਰਨਾ ਹੁੰਦਾ ਵਾ। ਰਾਹ 'ਚ ਅਸੀਂ ਬੜੇ ਟਰੱਕ ਵੇਖੇ ਜਿਹੜੇ ਮੂਰਤੀ ਵਿਸਰਜਨ ਕਰਨ ਜਾਣ ਡੇ ਆ। ਤੇ ਵੇਖ ਸਕਦੇ ਹੋ ਕਿੱਦਾਂ ਇਹ ਖੁਸ਼ੀ ਨਾਲ ਨੱਚਣ ਡੇ ਆ। ਤੇ ਮੈਂ ਕਿਹਾ ਚਲੋ ਇਹ ਵੀ ਦ੍ਰਿਸ਼ ਤੁਹਾਨੂੰ ਵਿਖਾ ਦਿੰਨੇ ਆ ਆਪਣੇ ਕੈਮਰੇ ਰਾਹੀਂ।
ਤੇ ਤੁਸੀਂ ਵੇਖ ਸਕਦੇ ਹੋ ਕਿੱਦਾਂ ਇਹਨਾਂ ਟਰੱਕ ਗੱਡੀਆਂ 'ਚ ਆਪਣੇ ਦੇਵੀ ਦੇਵਤਿਆਂ ਦੀ ਮੂਰਤੀ ਰੱਖੀ ਹੋਈ ਆ। ਹੁਣ ਤੁਹਾਨੂੰ ਵਿਖਾਉਂਦੇ ਆ ਕਿ ਆਪਣੇ ਦੇਵੀ ਦੇਵਤਿਆਂ ਦੀ ਕਿੱਦਾਂ ਮੂਰਤੀ ਵਿਸਰਜਨ ਕਰਦੇ ਆ। ਤੁਸੀਂ ਇੱਥੇ ਕਰੇਨ ਵੇਖ ਸਕਦੇ ਹੋ, ਕਰੇਨ ਰਾਹੀਂ ਟਰੱਕ ਗੱਡੀ ਦੇ ਵਿੱਚੋਂ ਮੂਰਤੀ ਚੁੱਕ ਕੇ ਤੇ ਪਾਣੀ ਦੇ ਵਿੱਚ ਵਿਸਰਜਨ ਕੀਤੀ ਜਾ ਰਹੀ ਆ। ਉਹ ਤੁਸੀਂ ਸਾਹਮਣੇ ਵੇਖ ਸਕਦੇ ਹੋ ਕਰੇਨ ਮੂਰਤੀ ਚੁੱਕ ਰਹੀ ਆ। ਤੇ ਏਦਾਂ ਇਹ ਆਪਣੇ ਦੇਵੀ ਦੇਵਤਿਆਂ ਦੀ ਮੂਰਤੀ ਵਿਸਰਜਨ ਕਰਦੇ ਪਾਣੀ ਦੇ ਵਿੱਚ। ਵੇਖ ਸਕਦੇ ਹੋ ਤੁਸੀਂ ਕਿੱਦਾਂ ਇਹ ਆਪਣੀ ਦੇਵੀ ਦੇਵਤਿਆਂ ਦੀ ਮੂਰਤੀ ਵਿਸਰਜਨ ਕਰ ਰਹੇ ਆ ਪਾਣੀ ਦੇ ਵਿੱਚ।
ਚੁੱਕੀ ਜੇ ਉਹ ਵੇਖੋ।
ਆ ਵੀ ਤੁਸੀਂ ਵੇਖ ਸਕਦੇ ਹੋ ਆਪਣੀ ਦੇਵੀ ਦੇਵਤਿਆਂ ਦੀ ਮੂਰਤੀ ਵਿਸਰਜਨ ਕਰਨ ਜਾਣ ਡੇ ਆ। ਟਰੈਕਟਰ ਦੇ ਮਗਰ ਇਹਨਾਂ ਟਰਾਲੀ ਪਾਈ ਹੋਈ ਤੇ ਟਰਾਲੀ ਦੇ ਵਿੱਚ ਰੱਖਿਆ ਹੋਇਆ ਆਪਣੇ ਦੇਵੀ ਦੇਵਤਿਆਂ ਦੀ ਮੂਰਤੀ ਤੇ ਡੀਜੇ ਲਾ ਕੇ ਕਿੱਦਾਂ ਨੱਚਣ ਡੇ ਆ। ਇਸ ਟਾਈਮ ਅਸੀਂ ਹੈਗੇ ਆ ਟੋਲ ਪਲਾਜ਼ੇ ਤੇ। ਇੱਥੋਂ ਤਕਰੀਬਨ 15 ਕੁ ਮਿੰਟਾਂ ਦਾ ਰਸਤਾ ਰਹਿ ਗਿਆ ਪਟਨਾ ਸਾਹਿਬ ਦਾ। ਤੇ ਬੈਠੇ ਬੈਠੇ ਹੀ ਅੱਕ ਗਏ ਗੱਡੀ ਦੇ ਵਿੱਚ, ਬੱਸ ਦੇ ਵਿੱਚ, ਕਿਉਂਕਿ ਸਫ਼ਰ ਬਹੁਤ ਜ਼ਿਆਦਾ। ਸੰਗਤ ਤੁਸੀਂ ਵੇਖ ਸਕਦੇ ਹੋ ਆਪਣਾ ਇੰਜੋਏ ਕਰ ਰਹੀ ਹੈ ਟ੍ਰਿਪ ਗੱਲਾਂ ਬਾਤਾਂ ਕਰਕੇ। ਤੇ ਬਾਕੀ ਪਹੁੰਚਣ ਹੀ ਵਾਲੇ ਆ 15 ਕੁ ਮਿੰਟਾਂ ਤੱਕ। ਇਸ ਟਾਈਮ ਅਸੀਂ ਐਂਟਰ ਹੋ ਚੁੱਕੇ ਹਾਂ ਪਟਨਾ ਸਾਹਿਬ ਸ਼ਹਿਰ ਦੇ ਵਿੱਚ ਤੇ ਬਸ ਦੋਵਾਂ ਕੁ ਤਿੰਨਾਂ ਕੁ ਮਿੰਟਾਂ ਤੱਕ ਬੱਸ ਪਹੁੰਚਣ ਵਾਲੀ ਗੁਰਦੁਆਰਾ ਸਾਹਿਬ ਲਾਗੇ। ਤੇ ਤੁਸੀਂ ਬਿਲਡਿੰਗਾਂ ਵੇਖ ਸਕਦੇ ਹੋ, ਇਹ ਫਲਾਈਓਵਰ ਆ ਜਿੱਥੇ ਆਪਾਂ ਹੁਣ ਜਾਣ ਡੇ ਆ। ਤੇ ਸ਼ਹਿਰ 'ਚ ਤੁਸੀਂ ਵੇਖ ਸਕਦੇ ਹੋ ਕਿੱਦਾਂ ਜਗਮਗ ਜਗਮਗ ਹੋ ਰਹੀ ਹੈ। ਹੁਣ ਵਾਹਿਗੁਰੂ ਜੀ ਇੱਥੇ ਲੱਗੇ ਉਤਰਨ ਤੇ ਅੱਧ 'ਚ ਹੀ ਬੱਸ ਨੇ ਉਤਾਰਤਾ ਕਿਉਂਕਿ ਗਾੜੀ ਜਾਮ ਬਹੁਤ ਲੱਗਾ ਸੀ, ਗਾੜੀ ਬੱਸ ਨਹੀਂ ਜਾ ਸਕਦੀ, ਇਸ ਕਰਕੇ ਇੱਥੇ ਲੱਗੇ ਉਤਰਨ। ਆਹ ਵਾਹਿਗੁਰੂ ਜੀ ਆਪਣਾ ਆ ਗਿਆ ਨਿਵਾਸ ਸਥਾਨ ਤੇ ਆਪਣੇ ਨਿਵਾਸ ਸਥਾਨ 'ਚ ਪਹੁੰਚ ਚੁੱਕੇ ਆ। ਤੇ ਆਹ ਵੀਰ ਵੀ ਆਪਣੇ ਨਾਲ ਵਾ। ਤੇ ਵੀਰ ਜੀ ਕੁਝ ਕਹਿਣਾ ਚਾਹੋਗੇ?
ਭਾਜੀ, ਥਕਾਨ ਬੜੀ ਹੋਈ, ਪਰ ਗੁਰੂ ਦੇ ਲੜ ਲੱਗ ਕੇ ਬਹੁਤ ਮਜ਼ਾ ਆਇਆ। ਇਹੋ ਜਿਹੀ ਯਾਤਰਾ ਮੈਂ ਜ਼ਰੂਰ ਦੁਬਾਰਾ ਕਰਨੀ ਚਾਹਾਂਗਾ ਜ਼ਰੂਰ। ਮੈਂ ਆਪਣੇ ਆਪ ਨੂੰ ਇਸ ਸੇਵਾ ਦਾ ਮੌਕਾ ਜ਼ਰੂਰ, ਮੈਂ ਬਹੁਤ ਖੁਸ਼ ਸੀ ਮੈਨੂੰ ਇੱਥੇ ਆਉਣ ਦਾ ਮੌਕਾ ਮਿਲਿਆ।
ਤੇ ਆ ਆਪਣੇ ਪਹੁੰਚ ਚੁੱਕੇ ਆ ਨਿਵਾਸ ਸਥਾਨ ਤੇ ਸੋ ਨਿਹਾਲ, ਸਤਿ ਸ੍ਰੀ ਅਕਾਲ।
ਵਲੌਗ ਅੱਜ ਦਾ ਇੱਥੇ ਖਤਮ ਹੁੰਦਾ ਵਾ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ, ਕਮੈਂਟ ਕਰ ਦਿਓ ਤੇ ਬਾਕੀ ਜੇ ਕੋਈ ਕੁਆਰੀ ਹੈ ਤੇ ਡੀਐਮ ਕਰ ਦਿਓ ਇੰਸਟਾਗ੍ਰਾਮ ਤੇ, ਮੈਂ ਤੁਹਾਨੂੰ ਤੁਹਾਡੇ ਸਵਾਲ ਦਾ ਜਵਾਬ ਦੇ ਦੂੰਗਾ। ਤੇ ਚਲੋ ਅੱਜ ਦਾ ਵਲੌਗ ਹੁੰਦਾ ਇੱਥੇ ਖਤਮ। ਆਪਾਂ ਹੁਣ ਜੁੜਾਂਗੇ ਸਵੇਰੇ ਨਵੇਂ ਵਲੌਗ ਦੇ ਵਿੱਚ। ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।